ਹਾਂਜੀ ਦੋਸਤੋ, ਪੰਜਾਬ ਨੂੰ ਅੰਦਰ ਖਾਤੇ ਉਜਾੜਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਪੰਜਾਬ ਦਾ ਜਿਹੜਾ ਦਰਿਆ ਚੱਲਦਾ ਵਾ ਸਤਲੁਜ, ਇਹਨੂੰ ਗੁਜਰਾਤ ਦੇ ਕੱਛ ਖੇਤਰਾਂ ਵੱਲ ਚਲਾਉਣ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ। ਅੰਦਰ ਖਾਤੇ ਗੋਪਨੀਆਂ ਇਹਨਾਂ ਦੀਆਂ ਮੀਟਿੰਗਾਂ ਵੀ ਹੋ ਰਹੀਆਂ ਵਾ। ਦੋਸਤੋ, ਅਗਰ ਮੈਂ ਤੁਹਾਨੂੰ ਕਹਾਂ ਕਿ ਸਤਲੁਜ ਦਰਿਆ ਹੁਣ ਪੰਜਾਬ ਵਿੱਚ ਨਹੀਂ, ਗੁਜਰਾਤ 'ਚ ਚੱਲ ਵਜੇ ਵਗੇਗਾ, ਪੰਜਾਬ ਪਹੁੰਚਣ ਤੋਂ ਪਹਿਲਾਂ ਹੀ ਖਾਲੀ ਹੋ ਜਾਵੇਗਾ ਸਾਡਾ ਸਤਲੁਜ। ਕਹਿਣ ਦਾ ਮਤਲਬ ਆ ਸਤਲੁਜ 'ਚ ਨਹੀਂ ਵਗੇਗਾ, ਜਦ ਤੱਕ ਪੰਜਾਬ ਪਹੁੰਚੂਗਾ ਇਹ ਖਾਲੀ ਹੋ ਜਾਣਾ ਵਾ ਤੇ ਇਹ ਗੁਜਰਾਤ ਦੇ ਕੱਛ ਖੇਤਰਾਂ ਵੱਲ ਕਹਿੰਦੇ ਹੁਣ ਚਲਾਇਆ ਜਾ ਰਿਹਾ ਵਾ। ਇਹ ਤਿਆਰੀਆਂ ਹੋ ਚੁੱਕੀਆਂ ਨੇ ਮੁਕੰਮਲ। ਕਹਿੰਦੇ ਪੰਜ ਪੰਜ ਆਬ ਭਾਵ ਪੰਜ ਦਰਿਆ ਦੀ ਧਰਤੀ, ਪਰ ਜੇਕਰ ਇਸ ਪੰਜਾਬ ਦਾ ਨਾਮ ਬਦਲ ਕੇ ਪੰਜ ਆਬ ਹੋ ਜਾਵੇ ਹੈਰਾਨ ਨਾ ਹੋ ਜਾਣਾ। ਜੇਕਰ ਇਸ ਦਾ ਨਾਮ ਬਦਲ ਕੇ ਡੈਡ ਡੇਢ ਆਬ ਹੋ ਜਾਵੇ ਤਾਂ ਹੈਰਾਨ ਨਾ ਹੋ ਜਾਣਾ। ਜੇਕਰ ਸਤਲੁਜ ਦਰਿਆ ਦੀ ਦਰਿਆ ਪੰਜਾਬ ਦੀ ਬਜਾਏ ਗੁਜਰਾਤ 'ਚ ਵਗਣ ਲੱਗ ਜਾਏ ਤਾਂ ਹੈਰਾਨ ਨਾ ਹੋ ਜਾਣਾ, ਜਾਂ ਜਾਂ ਫਿਰ ਕਹਿ ਲਓ ਕਿ ਅਜਿਹਾ ਕੁਝ ਹੋਣ ਜਾ ਰਿਹਾ ਹੈ। ਹਰਿਆਣਾ ਦੀ ਆੜ ਵਿੱਚ ਸਤਲੁਜ ਦਰਿਆ ਨੂੰ ਗੁਜਰਾਤ ਲਿਆਉਣ ਦੀ ਤਿਆਰੀ ਹੋ ਗਈ ਆ। ਰਿਪੇਰੀਅਨ ਲਾਅ ਦੇ ਅਨੁਸਾਰ ਪੰਜਾਬ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਇਹਨਾਂ ਤਿੰਨਾਂ ਸੂਬਿਆਂ ਤੋਂ ਇਲਾਵਾ ਕਿਸੇ ਵੀ ਹੋਰ ਸੂਬੇ ਦਾ ਸਤਲੁਜ, ਬਿਆਸ ਤੇ ਰਾਵੀ ਉੱਤੇ ਕੋਈ ਹੱਕ ਨਹੀਂ ਬਣਦਾ। ਇਹ ਰਿਪੇਰੀਅਨ ਲਾਅ ਕਹਿੰਦਾ ਹੈ ਕਿ ਪੰਜਾਬ, ਹਿਮਾਚਲ ਤੇ ਜੰਮੂ ਕਸ਼ਮੀਰ ਤੋਂ ਬਿਨਾਂ, ਕਿਉਂਕਿ ਇਹਨਾਂ ਵਿੱਚ ਇਹ ਦਰਿਆ ਨਿਕਲਦੇ ਹਨ ਤੇ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਹੱਕ ਨਹੀਂ ਬਣਦਾਗਾ। ਪਰ ਕੇਂਦਰ ਸਰਕਾਰ ਹਰਿਆਣਾ ਤੋਂ ਲੈ ਕੇ ਗੁਜਰਾਤ ਦੇ ਕੱਛ ਖੇਤਰ ਤੱਕ ਘੱਗਰ ਦੇ ਨਾਲ ਨਾਲ ਸਰਸਵਤੀ ਨਦੀ ਦੀ ਖੁਦਾਈ ਕਰ ਰਹੀ ਹੈ। ਇਹ ਸਰਸਵਤੀ ਦੀ ਖੁਦਾਈ ਹੈ ਜਾਂ ਸਤਲੁਜ ਨੂੰ ਇਸ ਬਹਾਨੇ ਲੈ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹ ਗਵਾਚ ਚੁੱਕੀ ਨਦੀ ਦੀ ਖੁਦਾਈ ਦੇ ਓਹਲੇ ਦੇ ਵਿੱਚ ਕਹਿੰਦੇ ਸਤਲੁਜ ਨੂੰ ਇੱਥੋਂ ਲੈ ਕੇ ਜਾਣ ਦੀ ਤਿਆਰੀ ਹੋ ਚੁੱਕੀ ਹੈ। ਇੰਜ ਸਤਲੁਜ ਦਰਿਆ ਹੁਣ ਪੰਜਾਬ ਪਹੁੰਚਣ ਤੋਂ ਪਹਿਲਾਂ ਹੀ ਕਹਿੰਦੇ ਮੁੱਕ ਜਾਇਆ ਕਰੇਗਾ। ਹੁਣ ਹਿਮਾਚਲ ਦੇ ਰਾਹ ਵਿੱਚ ਹੀ ਦਰਿਆ ਦਾ ਰੁੱਖ ਬਦਲ ਕੇ ਹਰਿਆਣਾ ਦੇ ਰਾਹੀਂ ਇਸ ਨੂੰ ਗੁਜਰਾਤ ਤੱਕ ਲੈ ਜਾਣ ਦੀ ਇੱਕ ਨਵੀਂ ਰਣਨੀਤੀ ਬਣਾ ਲਿੱਤੀ ਗਈ ਹੈ ਤੇ ਇਹ ਰਿਪੇਰੀਅਨ ਸਿਧਾਂਤ ਦੀ ਸਿੱਧੀ ਉਲੰਘਣਾ ਹੈ। ਪਾਣੀ ਦੀ ਵਰਤੋਂ ਇੱਕ ਵੱਖਰਾ ਵਿਸ਼ਾ ਹੈ, ਪਰ ਦਰਿਆਵਾਂ ਦੇ ਰੁੱਖ ਨਹੀਂ ਬਦਲੇ ਜਾ ਸਕਦੇ ਅਤੇ ਨਾ ਹੀ ਦਰਿਆਈ ਪਾਣੀਆਂ ਦੇ ਵਹਾਅ ਬਦਲੇ ਜਾ ਸਕਦੇ ਹਨ। ਇਸ ਨੂੰ ਬਦਲਣਾ ਕਾਨੂੰਨ ਦੀ ਉਲੰਘਣਾ ਹੈ, ਪਰ ਹੁਣ ਇਹ ਬਦਲਣ ਵੀ ਹੋਣ ਜਾ ਰਿਹਾ ਹੈ। ਜਨਾਬ, ਬਾਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਚੰਡੀਗੜ੍ਹ ਦੇ ਵਿੱਚ ਕਹਿੰਦੇ ਹਰਿਆਣਾ ਤੇ ਹਿਮਾਚਲ ਦੇ ਮੁੱਖ ਮੰਤਰੀਆਂ ਵਿਚਾਲੇ ਇਹ ਰੂਪ ਰੇਖਾ ਤੈਅ ਹੁੰਦੀ ਹੈ ਤੇ ਹੁਣ ਸਮਝੌਤੇ ਵੱਲ ਵੱਧ ਗਈ ਹੈ। ਕੀ ਇਸ ਦਾ ਮਤਲਬ ਇੱਕ ਵਾਰ ਫਿਰ ਤੋਂ ਹੁਣ ਪਾਣੀਆਂ ਦੇ ਲਈ ਮੋਰਚਾ ਸਾਨੂੰ ਲਗਾਉਣਾ ਪਵੇਗਾ? ਬਸ ਹੁਣ ਪੰਜਾਬ ਨੂੰ ਰੇਗਿਸਤਾਨ ਬਣ ਜਾਵੇਗਾ। ਹੁਣ ਇੱਕ ਬਹੁਤ ਵੱਡਾ ਸਵਾਲ ਹੈ। ਚਲੋ ਕਹਾਣੀ ਸਮਝਦੇ ਹਾਂ ਪੂਰੀ ਕੀ ਹੈ। ਇਹ ਮਾਮਲਾ ਬਾਈ ਅਪ੍ਰੈਲ ਦੋ ਹਜ਼ਾਰ ਤੇਈ ਦਾ ਨਹੀਂ ਹੈ, ਇਸ ਤੋਂ ਵੀ ਪਿੱਛੇ ਤੱਕ ਜਾਵਾਂਗੇ। ਬਸ ਇੱਕ ਗੱਲ ਗੌਰ ਨਾਲ ਸੁਣਿਓ, ਗੰਭੀਰਤਾ ਨਾਲ ਸਮਝਿਓ ਕਿ ਸਤਲੁਜ ਦਰਿਆ ਹੁਣ ਪੰਜਾਬ ਵਿੱਚ ਨਹੀਂ ਗੁਜਰਾਤ 'ਚ ਵਗੇਗਾ। ਪੰਜਾਬ ਪਹੁੰਚਣ ਤੋਂ ਪਹਿਲਾਂ ਹੀ ਦਰਿਆ ਨੂੰ ਹੁਣ ਖਾਲੀ ਹੋ ਜਾਣਾ ਹੋ ਜਾਵੇਗਾ ਤੇ ਹੁਣ ਪੰਜਾਬ ਦਾ ਨਾਮ ਬਦਲ ਕੇ ਚੌਜਾਬ ਹੋ ਜਾਵੇ ਤਾਂ, ਜਾਂ ਕਹਿ ਲਓ ਕਿ ਡੇਢ ਆਬ ਹੋ ਜਾਵੇ ਤਾਂ ਹੈਰਾਨ ਹੋਣ ਦੀ ਲੋੜ ਨਹੀਂ। ਤੁਸੀਂ ਸਿਆਲ ਨੂੰ ਰੋਂਦੇ ਹੋ ਤੇ ਹੁਣ ਸਤਲੁਜ ਵੀ ਬਚਾਇਆ ਨਹੀਂ ਬਚਣਾ। ਹੁਣ ਸਤਲੁਜ ਨੂੰ ਗੁਜਰਾਤ ਤੱਕ ਲੈ ਕੇ ਹੀ ਜਾਣਾ ਹੈ। ਚਲੋ ਮੈਂ ਇੱਕ ਪਹਿਲੂ ਤੇ ਤੁਹਾਡੀ ਨਜ਼ਰ ਮਰਵਾਉਂਦਾ ਹਾਂ। ਮੈਂ ਬਾਈ ਅਪ੍ਰੈਲ ਦੋ ਹਜ਼ਾਰ ਤੇਈ ਦੀ ਗੱਲ ਕੀਤੀ। ਇਹ ਇੱਕ ਕਿਤਾਬ ਪੰਜਾਬ ਜਿਨ੍ਹਾਂ ਦੇ ਰਾਹੀਂ ਮੈਂ ਸਾਰ ਨਾ ਜਾਵਾਂ, ਜਿਸ ਦੀ ਕਿਤਾਬ ਦਾ ਨਾਮ ਆ ਮੈਂ ਸਾਰ ਨਾ ਜਾਣਾਂਗਾ, ਅਮਨਦੀਪ ਸਿੱਧੂ ਜੀ ਨੇ ਲਿਖੀ ਆ। ਇਹ ਕਿਤਾਬ ਹੈ ਯਾਦਵੀਰ ਸਿੰਦਰ ਯਾਦਵਿੰਦਰ ਸਿੰਘ ਤੇ ਮੰਗਤ ਰਾਮ ਨੇ ਇਸ ਨੂੰ ਪੰਜਾਬੀ 'ਚ ਕਹਿੰਦੇ ਅਨੁਵਾਦ ਕੀਤਾ ਹੈ। ਦੋਸਤੋ, ਇਹ ਕਿਤਾਬ ਪੜ੍ਹ ਲਓ, ਤੁਹਾਨੂੰ ਸਾਰਾ ਸੱਚ ਤੁਹਾਡੇ ਸਾਹਮਣੇ ਖੁੱਲ੍ਹ ਕੇ ਆ ਜਾਏਗਾ ਕਿ ਇਸ ਦੀ ਸੱਚਾਈ ਕੀ ਆ, ਹੈ ਨਾ? ਤੇ ਵੀਡੀਓ ਸਾਰਿਆਂ ਨਾਲ ਸਾਂਝੀ ਜ਼ਰੂਰ ਕਰਿਓ ਕਿ ਅਸੀਂ ਤਾਂ ਸਿਆਲ ਦੇ ਪਿੱਛੇ ਪਏ ਆ, ਕਿਤੇ ਸਾਡਾ ਸਤਲੁਜ ਦਰਿਆ ਵੀ ਸਾਡੇ ਹੱਥੋਂ ਨਾ ਨਿਕਲ ਜਾਵੇ। ਇਹ ਵੀਡੀਓ ਸਾਰਿਆਂ ਨਾਲ ਸਾਂਝੀ ਜ਼ਰੂਰ ਕਰਿਓ ਜੀ। ਧੰਨਵਾਦ।